ਅੱਜ ਫੇਰ ਫਾਰਮ ਤੇ ਜੀ ਦੀਪੂ ਹੀ ਸਾਡੇ ਨਾਲ ਕੰਮ ਕਰਾ ਗਏ ਨੇ। ਮਿੱਟੀ ਪਈ ਹੈ ਕਹਿੰਦੇ ਚੋਬਰਾਂ ਨੇ। ਆ ਥੱਕ ਗਿਆ ਭੈਣ 10 ਬੱਠਲ ਚੱਕ ਕੇ, ਕਮਜ਼ੋਰ ਭੈਣ। ਉਹ ਤਾਂ ਹਟ ਗਿਆ ਚੋਣ ਜਿੱਥੇ ਪਈ ਹੈ ਮਿੱਟੀ। ਜਾਨਵਰ ਕਹਿੰਦੇ ਆਪਾਂ ਉਹਨੂੰ। ਜਾਨਵਰ ਸੋਮਵਾਰ ਤੱਕ ਆਊਗਾ, ਬੁੱਕ ਕਰਤਾ ਕੰਪਨੀ ਨੇ, ਕੰਪਨੀ ਮੰਨੀ ਨੇ, ਚੂਚਾ ਜਾਂਦਾ ਹੈ। ਦੇਖਦਾ ਇੱਧਰ ਤਾਂ ਓਕੇ ਕੰਮ, ਇੱਕ ਸਾਈਡ ਹੀ ਹੈ, ਆਹੀ ਆ ਥੋੜਾ ਜਿਹਾ। ਪੱਠੇ ਪੁੱਠੀਆਂ ਕਰ ਲਈਆਂ ਸੈੱਟ, ਅੱਜ ਕੇਰਾਂ ਚਲਾ ਦਾਂਗੇ, ਧੂੰਆਂ ਜਿਹਾ ਕਰ ਦਾਂਗੇ ਥੋੜਾ, ਅੰਦਰ ਫਰਕ ਪੈ ਟੈਂਪਰੇਚਰ ਦਾ ਜਾਨਵਰ ਆਉਣ ਤੱਕ। ਬਾਕੀ ਦੇਖਦੇ ਹਾਂ ਕੀ ਬਣਦਾ, ਜਾਨਵਰ ਦਾ ਪਾਉਣਾ ਹੀ ਪਊਗਾ।
ਆਹ ਦੇਖੋ ਜੀ, ਰਾਤ ਨੂੰ ਅੱਜ ਤਰਪਾਲ ਪਾ ਰਿਹਾ ਜੱਗੀ, ਹੋ ਗਿਆ ਚੈਨੀ ਸਿਮਰੀ, ਅਰਸ਼ੀ ਫੋਨ ਚਲਾ ਰਿਹਾ ਆਰਾਮ ਨਾਲ ਬੈਠਾ।
ਗਾਹਕ ਟੰਡ ਕਰ ਰਿਹਾ ਵੀਰੇ।
ਨਾ ਨਾ, ਗਾਹਕ ਨਹੀਂ, ਇਹ ਨਹੀਂ। ਆ ਚੈਨੀ ਦਾ ਬਹੁਤ ਵੱਡਾ ਜੋਗਾ ਜੱਗੀ ਟਾਲਮ ਟੋਲੇ ਤੱਕ ਧਿਆਨ ਨਾਲ।
ਉਹਦਾ ਆਦਤ ਆ ਬਈ, ਆਦਤ ਆ।
ਹਾਂ।
ਉਮਰ ਕਰਕੇ ਲਿਆ।
ਆ ਸਿਮਰੀ ਅੱਜ ਪਹਿਲੀ ਵਾਰ ਆਇਆ, ਬਹੁਤ ਵਧੀਆ ਕੰਮ ਕਰ ਰਿਹਾ। ਬਾਕੀ ਸੈਕਿੰਡ ਅੰਡਰ ਹੈਂਡ ਬਹੁਤ ਕਲੀਅਰ ਆ।
ਆਹ ਆਪਣੇ ਫਾਰਮ ਉੱਪਰ ਚੜ੍ਹਨ ਪੌੜੀਆਂ। ਆਹ ਟੈਂਕੀ ਆ ਆਪਣੀ ਜਿਹੜੀ ਮੇਨ ਆ, ਇੱਕ ਥੱਲੇ ਤੁਹਾਨੂੰ ਦਿਖਾਈ ਅੱਗੇ ਵੀ ਵੀਡੀਓ 'ਚ। ਆਪਣੇ ਪੱਠੀਆਂ ਇਹਨਾਂ ਦੇ ਜ਼ਿਆਦਾ ਕੱਢੇ ਨੇ, ਉਹ ਲਿਫਾਫਾ ਪਾਇਆ। ਪਹਿਲਾਂ ਰਾਤ ਨੂੰ ਅਸੀਂ ਇੱਧਰ ਪਾਤਾ ਸੀ, ਇੱਧਰ ਫਿਰ ਵੀ ਗਿੱਲ ਰਹੀ, ਸਾਡੇ ਪਾਣੀ ਚੁੱਕੀ ਗਿਆ, ਤੁਪਕੀ ਗਿਆ ਉਹਦੇ ਕਰਕੇ। ਤੇ ਫਿਰ ਕੱਲ੍ਹ ਇੱਧਰ ਕਰਤਾ, ਕੱਲ੍ਹ ਚਲੋ ਮੀਂਹ ਦੀ ਬਚਤ ਰਹੀ। ਪਤਾ ਲੰਮਾ ਕਰਕੇ ਸਾਈਡਾਂ ਤੇ ਵੀ ਤੁਹਾਨੂੰ ਦਿਖਾਇਆ ਹੁੰਦਾ ਵੀ ਹਵਾ ਹੁਵਾ ਨਹੀਂ ਆਉਂਦੀ। ਤੇ ਇਹ ਜਾਨਵਰ ਅੱਜ ਕਹਿੰਦੇ ਨੇ, ਬਾਕੀ ਦੇਖਦੇ ਆ ਅੱਜ ਆਵੇ ਜਾਂ ਕੱਲ੍ਹ। ਟਰੈਕਟਰ ਵਿੱਚ ਕੱਲ੍ਹ ਕਹੀ ਜਾਂਦਾ, ਆਪਣੇ ਵੱਲੋਂ ਤਿਆਰੀ ਹੈ ਤੇ ਜੇ ਬਾਕੀ ਦੇਖਦੇ ਹਾਂ ਦੇਸੀ ਪਾਵਾਂਗੇ ਜੇ ਬਣਿਆ ਮਾਹੌਲ, ਪੈਸੇ ਦੀ ਘਾਟ ਵਾਧਾ ਨਾ ਹੋਈ। ਹੁਣ ਆਪਣੇ ਵੱਲੋਂ ਪੱਲੀ ਲਾ ਤੀ, ਇੱਧਰੋਂ ਪੱਲੀ ਕੱਢਤੀ ਸੀ, ਧੁੱਪ ਵਧੀਆ ਸੀ, ਤੁਹਾਨੂੰ ਗਿੱਲ ਸੀ। ਮੈਂ ਕਿਹਾ ਚਲੋ ਜਾਨਵਰ ਅੱਜ ਕੇ ਜਵਾਬ ਦੇ ਰਿਹਾ, 2 ਘੰਟਿਆਂ ਨੂੰ ਪੱਲੀ ਦੁਬਾਰਾ ਚੜਾ ਦਾਂਗੇ। ਪਰਲੀ ਸਾਈਡ ਵੀ ਐਵੇਂ ਸੇਮ ਹੀ ਆ, ਉੱਧਰ ਵੀ ਐਵੇਂ ਕਰਿਆ। ਆਪਾਂ ਰੈਸਪੀ ਬਣਾ ਰਹੇ, ਕਿਹੜੀ ਬਣਾ ਰਹੇ ਹੋ? ਬਿਸਕੁਟ ਭੋਰ ਦਾਲ ਪਈ ਆਪਾਂ।
ਭੋਰ ਨੇ ਵੀਰੇ ਸਿਰੇ ਦੀ।
ਪੂਰੀ ਆ ਬਾਬੇ ਸ਼ੁਰੂ ਤੋਂ ਹੁਣ ਤੱਕ।
ਇਹ ਨਵੀਂ ਰੈਸਪੀ ਬਣਾ ਰਹੇ ਨੇ ਚਾਹ ਦੇ ਨਾਲ।
ਇਹ ਮੈਂ ਉਹ ਚ ਆਊਗਾ ਇੰਡੀਅਨ ਸ਼ੈਫ ਚ।
ਕੀੜੇ ਚ ਆਊਗਾ।
ਚਾਹ ਦੀ ਰੇਹੜੀ ਲਾਉਣ ਜੇ ਦੇਸ਼ ਚਲਾ ਸਕਦਾ।
ਮਾਸਟਰ ਸ਼ੈਫ ਚ। ਅਸੀਂ ਫਾਰਮ ਨਹੀਂ ਚਲਾ ਸਕਦੇ।
ਸਾਰੇ ਚਲਾ ਸਕਦਾ।
ਸਹੀ ਗੱਲ।